ਸਤਿ ਸ਼੍ਰੀ ਅਕਾਲ ਗਾਇਸ, ਗੁੱਡ ਮਾਰਨਿੰਗ ਸਾਰਿਆਂ ਨੂੰ। I hope ਸਾਰੇ ਜਣੇ ਠੀਕ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਡਾ ਅੱਜ ਦੇ ਵਲੌਗ ਵਿੱਚ। ਅਸੀਂ ਹੈਗੇ ਆ ਬੇਗੋਵਾਲ, ਜੋ ਕਿ ਤੁਸੀਂ ਕੱਲ ਸਾਡੇ ਵਲੌਗ ਵਿੱਚ ਦੇਖ ਹੀ ਲਿਆ ਆ ਕਿ ਕੀ ਪ੍ਰੋਬਲਮ ਸੀ ਸਾਨੂੰ ਪਈ ਤੇ ਸਾਨੂੰ ਕਾਹਦੇ ਵਾਸਤੇ ਬੇਗੋਵਾਲ ਆਉਣਾ ਪਿਆ। ਹੁਣ ਅਸੀਂ ਸਾਰੇ ਚਾਹ ਪਾਣੀ ਪੀ ਕੇ ਸਵੇਰ ਦੀ ਮਾਰਨਿੰਗ ਮਤਲਬ ਇੰਜੋਏ ਕਰ ਰਹੇ ਆ ਵਿਦ ਚਾਈਲਡ, ਬੱਚਾ ਪਾਰਟੀ। ਚੈੱਕ ਕਰੋ ਗਾਇਸ, ਬੱਚਾ ਪਾਰਟੀ ਕੋ।
ਚੈੱਕ ਕਰ, ਤਰ੍ਹਾਂ ਦੀ ਗੱਡੀ ਚੈੱਕ ਕਰ, ਚੈੱਕ ਕਰ। ਉਧਰ ਸ਼ਗਨ ਵਲੋਗਰ।
ਮਾਰਨਿੰਗ ਟਾਈਮ ਵਿੱਚ ਇਹ ਤਾਂ ਹੋ ਆਏ, ਆਪਣਾ ਕੰਮ ਵੀ ਕਰ ਆਏ ਨੇ। ਇਹ ਸਵੇਰ ਦੇ ਨਿਕਲੇ ਹੋਏ ਸੀਗੇ, ਇੱਕ ਸਕੂਟੀ ਲੈਣੀ ਸੀ ਇਹਨਾਂ ਨੇ, ਉਹ ਲੈਣ ਗਏ ਹੋਏ ਸੀ ਤੇ ਇਹ ਆ ਚੁੱਕੇ ਨੇ। ਅਸੀਂ ਖਾਣਾ ਵਗੈਰਾ ਖਾ ਕੇ ਫ੍ਰੀ ਹੋ ਚੁੱਕੇ ਆ। ਇਹਨਾਂ ਨੂੰ ਪੁੱਛ ਰਹੇ ਆ ਕਿ ਆਪਾਂ ਰੋਟੀ ਖਾਣੀ, ਕਹਿੰਦੇ ਰੋਟੀ ਨੂੰ ਭੁੱਖ ਨਹੀਂ ਹੈਗੀ, ਪਾਣੀ ਦੇ ਦਿਓ।
ਚੈੱਕ ਕਰ, ਤਰ੍ਹਾਂ ਦੀ ਗੱਡੀ ਚੈੱਕ ਕਰ। ਆਓ ਆਓ।
ਲਾਈਟ ਤਾਂ ਹਜੇ ਵੀ ਲੱਗਦਾ ਵਾ ਕਿ ਨਹੀਂ ਆਈ ਹੈਗੀ ਘਰ। ਫੋਨ ਕੀਤਾ ਸੀ, ਕਹਿੰਦੇ ਨਹੀਂ ਆਈ ਹੈਗੀ ਲਾਈਟ। ਹਜੇ ਦੇਖਦੇ ਆ ਕਦੋਂ ਤੱਕ ਇੱਥੋਂ ਨਿਕਲਦੇ ਆ, ਫਿਰ ਤੁਹਾਨੂੰ ਦੱਸਦੇ ਆ, ਨਵੀਂ ਅਪਡੇਟ ਦਿੰਦੇ ਆ। ਜੁੜੇ ਰਹੋ ਸਾਡੇ ਵਲੌਗ ਨਾਲ ਐਂਡ ਤੱਕ ਤੇ ਅੱਜ ਦਾ ਵਲੌਗ ਬਹੁਤ ਹੀ ਵਧੀਆ ਹੋਣ ਵਾਲਾ ਆ। ਹੋਪ ਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਏਗਾ।
ਟੁੰਨੂ, ਓ ਟੁੰਨੂ, ਟੁੰਨੂ।
ਰਾਜਵੀਰ ਪੂਰਾ ਇੰਜੋਏ ਕਰ ਰਿਹਾ ਅੱਜ ਨਾ। ਇਹ ਬੱਚਿਆਂ ਵਿੱਚ ਬਹੁਤ ਖੁਸ਼ ਰਹਿੰਦਾ ਆ, ਬੜਾ ਖੁਸ਼ ਆ ਕਿ ਮੈਂ ਅੱਜ ਇੱਥੇ ਆ। ਜਦੋਂ ਥੱਲੇ ਪਾ ਦੇਈਦਾ ਉਦੋਂ ਹੀ ਰੋਣਾ ਸ਼ੁਰੂ ਕਰਦਾ। ਗਿੰਨੀ ਨਾ ਵੈਸੇ ਖੁਸ਼ ਰਹਿੰਦਾ ਹਨਾ ਗਿੰਨੀ?
Yes.
Gurleen ਨਾਲ ਖੁਸ਼ ਰਹਿੰਦਾ।
My brother. So cute.
ਓ ਰੋਣਾ ਨਹੀਂ, ਰੋਣਾ ਨਹੀਂ। ਉਹ ਦੋਨੋਂ ਭਾਈ ਭਾਈ ਖੇਡ ਰਹੇ ਨੇ। ਆ ਜੀ ਸ਼ਗਨ ਵਲੋਗਰ, ਆ ਜਿਹੜਾ ਮੁੰਡਾ ਹੈਗਾ ਇਹਨੂੰ ਸ਼ਗਨ ਵਲੋਗਰ ਕਹਿੰਦੇ ਆ ਵਾਲੇ ਨੂੰ।
ਗਾਇਸ, ਤੁਸੀਂ ਸਾਰੇ ਜਾਣਦੇ ਹੀ ਹੋਣੇ, ਮੇਰੇ 20 ਮਿਲੀਅਨ ਸਬਸਕ੍ਰਾਈਬਰ ਨੇ, ਸਰਚ ਮਾਰ ਲਿਓ ਜਿੱਦਾਂ ਮਰਜ਼ੀ ਚੈੱਕ ਕਰੋ।
ਆ 20 ਵਲੋਗ ਇਹਦੇ 20 ਮਿਲੀਅਨ।
ਹਾਂਜੀ।
20 ਮਿਲੀਅਨ ਇਹਦੇ ਹੈਗੇ ਆ ਸਬਸਕ੍ਰਾਈਬਰ। ਗਾਇਸ, ਚੈੱਕ ਕਰਿਓ ਸ਼ੱਕਰ ਪਾਰੇ। ਅੱਜ ਆਪਾਂ ਲਿਬੜੇ ਫਿਰਦੇ ਆ ਸਵੇਰ ਦੇ। ਸੰਡੇ ਚੰਗਾ ਮਨਾਇਆ ਜਾ ਰਿਹਾ।
ਇੱਧਰ ਚੈੱਕ ਕਰੇ, ਵੇਖਿਓ ਜਦੋਂ ਰੁਕ ਜਾਂਦੀ ਨਾ ਮੈਂ।
ਤਿਉੜੀਆਂ ਪੈ ਗਈਆਂ ਨਾਲ ਹੀ। ਰਾਈਡ ਰੁਕ ਗਈ ਆ, ਰਾਈਡ ਨਾ ਰੋਕੋ ਭਾਈ। ਲੱਤਾਂ ਮਾਰਨੀਆਂ ਸ਼ੁਰੂ ਕਰ ਦਿੰਦਾ ਵੀ ਚੱਲ ਚਲਾ ਹੁਣ।
ਵੇਖਿਓ, 2 ਮਿੰਟ ਰੁਕਦਾ ਵੇਖਿਓ।
ਬ੍ਰੇਕ ਡਾਂਸ ਕਰਦਾ ਪਿਆ। ਇਹ ਨੇ ਜੀ ਸਾਡੇ ਮਾਸੀ ਜੀ, ਮਤਲਬ ਸਰਦਾਰ ਸਾਹਿਬ ਦੇ ਮਾਸੀ ਜੀ।
ਪਰੌਂਠੀ ਲਾ ਦੇਣੀ ਕੜੀ ਨਾਲ।
ਇਹਨਾਂ ਨੂੰ ਤੁਸੀਂ ਜਾਣਦੇ ਹੀ ਆ। ਇਹਨਾਂ ਨੇ ਤਾਂ ਸਵੇਰ ਦਾ ਮੂੰਹ ਵੀ ਨਹੀਂ ਧੋਤਾ ਜੀ ਗਾਇਜ਼।
ਧੋਤਾ ਹੈ।
ਸਵੇਰ ਦੇ ਇਦਾਂ ਹੀ ਤੁਰੇ ਫਿਰਦੇ ਆਪਾਂ।
ਮਲਾਈ ਪਾ ਦੇਣੀ ਤੇ ਮੱਖਣ ਪਾ ਦੇਣੀ।
ਗਾਇਜ਼, ਲਾਈਟ ਦੀ ਬਹੁਤ ਟੈਨਸ਼ਨ ਆ, ਲਾਈਟ ਅਜੇ ਤੱਕ ਆਈ ਨਹੀਂ ਹੈਗੀ। क्या किया जाए, अभी तो यही रहना पड़ेगा। ਸ਼ਾਮ ਤੱਕ ਦੇਖਦੇ ਆ, ਵੇਟ ਕਰਦੇ ਆ, ਲਾਈਟ ਆਉਂਦੀ ਆ ਕਿ ਨਹੀਂ ਆਉਂਦੀ, ਫਿਰ ਦੇਖਦੇ ਆ।
ਦੂਜਾ
ਸਾਰਾ ਕੁਝ ਖਰਾਬ ਹੋ ਜਾਣਾ।
ਲਾਈਟ ਵਾਲਾ ਦਾ ਨੰਬਰ ਉਹ ਜਿਹੜਾ ਆਨਲਾਈਨ ਆਪਾਂ ਕਰਾਈ ਦੀ, ਕਿੰਨਾ ਨੰਬਰ ਹੈ ਰਿੰਕਲ? 12 19।
19 19 12।
ਉਹ ਕਰੀ
ਟੋਲ ਫ੍ਰੀ ਉੱਤੇ ਕਾਲ ਕਰਾਂ, ਕੰਪਲੇਂਟ ਲਿਖਵਾਉਣੀ ਪਊਗੀ।
ਆਹੋ, ਇੱਥੋਂ ਕਰ, ਮੇਰੇ ਵਾਲੇ ਤੋਂ ਕਰ ਦੇ, ਲਿਖਾਈਏ।
ਫਿਰ ਉਹ ਆਪ ਭੇਜਣਗੇ, ਸੰਡੇ ਦਾ ਕਰਕੇ ਤਾਂ ਉਹਨਾਂ ਨੇ ਆਉਣਾ ਹੀ ਨਹੀਂ।
ਭੇਜਣਾ ਸੰਡੇ ਹੋ ਜੋ ਮੰਡੇ ਹੋ, ਲੋੜ ਖਾਓ ਅੱਡੇ।
ਆਪੇ ਭੇਜ ਦੇਣਗੇ, ਦੋ ਬੰਦੇ ਹੁੰਦੇ ਆ।
ਸਾਰੇ ਬਿਜ਼ੀ ਆ, ਸਭ ਬਿਜ਼ੀ ਆ। ਇਹ ਵੀ ਬਿਜ਼ੀ ਮੁੰਡਾ ਤੇ ਇਹ ਵੀ ਬਿਜ਼ੀ ਆ, ਉਹ ਉਧਰ ਵੀ ਬਿਜ਼ੀ ਆ। ਇੱਧਰ ਸੋਚ ਰਹੀ ਆ ਮੈਂ ਕਿਹੜੀ ਚੀਜ਼ ਨਾਲ ਬਿਜ਼ੀ ਹੋਵਾਂ।
ਮੈਂ ਨਹੀਂ ਸੋਚਦੀ।
ਫਿਰ ਤਾਂ ਸੌਖਾ ਹੋ ਹੀ ਜਾਣਾ।
ਹਾਂਜੀ ਗਾਇਜ਼, ਹੁਣ ਅਸੀਂ ਜਾ ਰਹੇ ਹਾਂ ਘਰ। ਟਾਈਮ ਹੋ ਗਿਆ ਜੀ 1:30 ਵੱਜ ਚੁੱਕਿਆ ਦੁਪਹਿਰ ਦਾ। ਲਾਈਟ ਤੇ ਆਈ ਨਹੀਂ ਹੈ, ਜਾ ਕੇ ਕਰਾਉਣੀ ਪੈਣੀ ਸਹੀ। ਚੰਗਾ ਭੈਣ। ਮੂੰਹ ਉੱਤਰ ਗਿਆ ਕੁੜੀ ਦਾ, ਕਿਉਂਕਿ ਹੁਣ ਅਸੀਂ ਸਾਰੇ ਜਾ ਰਹੇ ਹਾਂ। ਅਸੀਂ ਇੱਥੇ ਬਥੇਰੀ ਰੌਣਕ ਲਾਈ ਸੀਗੀ, ਪਰ ਹੁਣ ਅਸੀਂ ਚੱਲੇ ਆ।
ਉਹਨੇ ਵਾਲ ਵੇਖੋ ਕਿਦੋਂ ਕੋਟੀ ਫੜੀ।
ਚੰਗਾ ਜੀ।
ਚੰਗਾ ਬਾਈ।
ਚੰਗਾ ਰਾਜਵੀਰ।
ਉਹ ਚਲ ਗਈ ਮਮਾ।
ਚੰਗਾ ਰਾਜਵੀਰ।
ਚੰਗਾ ਰਾਜਵੀਰ, ਬਾਏ ਬਾਏ।
ਨਾਲੇ ਪੁੱਟਦਾ ਪਤਾ, ਨਾਲੇ ਵੇਖਦਾ ਪਿਆ ਉਹਦੇ ਵਾਲ ਪੁੱਟਣਾ।
ਚਲੋ ਚੰਗਾ।
ਚੰਗਾ ਜੀ।
ਚਲ ਆ ਜਾਓ, ਚੱਲੀਏ।
ਚੱਲਾ ਓਏ ਗੁੱਗਲੂ ਤੋਂ ਚੱਲਾ ਓਏ।
ਦੇਖਦਾ ਉਹ।
ਕਾਕੇ।
ਐਤਕੀ ਖੁਸ਼ ਰਿਹਾ ਮੁੰਡਾ ਨੇ ਤੇ।
ਆਏ ਆਏ, ਜੀ ਲੱਗ ਗਿਆ ਸੀ ਹੈ।
ਚੱਕ ਲੈ ਬੈਗ, ਚੱਲੇ ਅਸੀਂ ਘਰ। ਸਾਹਮਣੇ ਬੱਦਲ ਬਹੁਤ ਬਣਿਆ ਹੋਇਆ।
ਅੱਗ ਲੱਗੀ ਹੈ।
ਅੱਗ ਲੱਗੀ?
ਆ ਤਾਂ ਹੀ ਮੈਂ ਕਿਹਾ ਕਿੰਨਾ
ਪੈਲੀ ਨੂੰ ਲਾਈ ਹੋਣੀ ਕਿਸੇ ਨੇ।
ਨਹੀਂ, ਗੁੱਗਲੂ ਚੱਲੀ।
ਘਰ ਚੱਲੇ ਅਸੀਂ ਆਪਣੇ। ਬਸ ਕੇ ਗੱਡੀ ਵੀ ਗਰਮ ਹੋਣੀ ਹਜੇ, ਕਿਸੇ ਨੇ ਅੱਗ ਲਾਈ ਹੋਈ, ਕਿੰਨਾ ਧੂੰਆਂ। ਇੱਧਰ ਖੜੀ ਗੱਡੀ ਆਪਣੀ।
ਗੱਡੀ ਵੀ ਸੜੀ ਹੋਣੀ ਇੱਥੇ ਭਲਾ।
बहुत सुहानी हवा लग रही है, बहुत ठंडी लग रही है, रजाई ले लो।
ਉਹਦੀ ਤੁਰ ਜੇ, ਇਹਨਾਂ ਦਾ ਕੋਈ ਪਤਾ ਨਹੀਂ ਹੁੰਦਾ।
ਚੱਲ ਸਿਮਰਨ ਨੂੰ ਤੇ ਸਲਾਹਾਂ ਥੋੜ੍ਹੀਆਂ ਘੱਟ ਦਿਆ ਕਰ ਲੋਕਾਂ ਨੂੰ।
ਕੀ ਤਾਂ ਦੇਣੀਆਂ ਚਾਹੀਦੀਆਂ, ਕਿਸੇ ਦੇ ਫਾਇਦੇ ਦੇ ਹੋ ਜੇ।
ਨਹੀਂ, ਕਹਿਣ ਚ ਗੜਬੜ ਹੋ ਗਈ ਨਾ, ਸਲਾਹ ਤੇ ਮਾੜੀ ਨਹੀਂ ਹੈਗੀ।
ਮੇਰੇ ਭਤੀਜੇ ਦੀ ਖੁਆਇਸ਼।
ਥੋੜੇ ਜਿਹੇ ਗੈਸਟ ਅਸੀਂ ਉਤਾਰ ਤੇ ਇੱਥੇ, ਇਹਨਾਂ ਨੇ ਜਾਣਾ ਭੁਲੱਥ ਤੇ ਕਹਿੰਦੇ ਸਾਨੂੰ ਬੱਸ 'ਚ ਲਾਹ ਦਿਓ, ਬੱਸ ਸਟੈਂਡ ਤੇ ਲਾਹ ਦਿਓ ਤੇ ਅਸੀਂ ਬੱਸ 'ਚ ਚੱਲ ਜਾਂਗੇ, ਕਿਉਂਕਿ ਫਿਰ ਅਸੀਂ ਸਿੱਧੇ ਸਿੱਧੇ ਜਾਣਾ, ਸਾਨੂੰ ਇਦਾਂ ਜ਼ਿਆਦਾ ਵਾਲਾ ਪੈ ਜਾਣਾ ਸੀਗਾ।
ਇਹ ਵੇਖੀ ਜੀ ਬਸ।
ਸੋ ਨਾਲੇ ਘਰ ਵੀ ਜਾਣਾ ਜ਼ਰੂਰੀ ਆ ਨਾ।
ਲਾ ਲੈਂਦੇ, ਲੇਕਿਨ ਘਰੇ ਜ਼ਰੂਰੀ। ਬੱਤੀ ਵਾਲਾ ਆ ਗਿਆ, ਉਹ ਬੱਤੀ ਠੀਕ ਕਰਾਣੀ ਹੈ, ਵੇਟ ਕਰਦੇ ਪਏ ਆ।
ਉਡੀਕਦੇ ਪਏ ਘਰ ਤੇ ਫਿਰ ਆਪ ਹੀ ਕਰਾਉਣੀ ਪੈਣੀ ਲਾਈਟ ਵੀ। ਮੈਂ ਇਦਾਂ ਹੀ ਆ ਗਈ ਅੱਜ, ਮੈਂ ਦਸਤਾਰ ਨਹੀਂ ਸਜਾਈ, ਸਿਰਫ ਦੁਪੱਟਾ ਲਿਆ ਸਿਰ ਤੇ, ਸਿਰ ਨਹੀਂ ਵੈਸੇ ਨੰਗਾ ਰੱਖਿਆ, ਇਦਾਂ ਹੀ ਆ ਗਈ। ਮੈਂ ਕਿਹਾ ਹੁਣ ਘਰ ਜਾ ਕੇ ਤਿਆਰ ਹੋਵਾਂਗੇ। ਤਿਆਰ ਕੀ ਮਤਲਬ ਘਰ ਘਰ ਹੀ ਜਾਣਾ। ਆਉਣ ਦੀ ਖੁਸ਼ੀ ਹੁੰਦੀ, ਜਾਣ ਦੇ ਵੇਲੇ ਤੇ ਹੁੰਦਾ ਚਲੋ ਇਦਾਂ ਹੀ ਘਰ ਚੱਲ ਜਾਓ। ਚਲੋ ਵਧੀਆ ਨਿਕਲ ਗਿਆ ਰਾਤ, ਵਧੀਆ ਨਿਕਲ ਗਈ ਆ। ਜੇ ਉੱਥੇ ਘਰ ਹੁੰਦੇ
ਰਾਤ ਸੋਹਣੀ ਨਿਕਲ ਗਈ ਗਾਇਸ, ਮਤਲਬ ਕਿ ਦਿੱਕਤ ਨਹੀਂ ਆਈ, ਆਰਾਮ ਨਾਲ ਏਸੀ ਲਾ ਕੇ ਸੁੱਤੇ ਰਹੇ, ਵਧੀਆ ਰਿਹਾ।
ਨੇੜੇ ਰਿਸ਼ਤੇਦਾਰੀ ਦਾ ਇਹੀ ਤਾਂ ਫਾਇਦਾ ਆ ਕਿ ਨਹੀਂ?
ਉਹ ਤੇ ਆ।
ਲੋੜ ਪੈਣ ਤੇ ਜਦੋਂ ਮਰਜ਼ੀ ਬੰਦਾ।
ਹੁਣ ਵੀ ਅਸੀਂ ਤਾਂ ਹੀ ਚੱਲੇ ਆ ਕਿ ਲਾਈਟ ਵਾਲਾ ਆ ਗਿਆ ਆ, ਤਾਂ ਕਰਕੇ ਚੱਲੇ, ਨਹੀਂ ਤੇ ਅਸੀਂ ਜਾਣਾ ਨਹੀਂ ਅਜੇ।
ਕਿਉਂਕਿ ਅੱਜ ਸੰਡੇ ਸੀ ਨਾ,
ਆਏ ਦਾ ਵੀ ਅਸੀਂ ਇੱਥੇ ਹੀ ਰੁਕ ਜਾਣਾ ਸੀ, ਕਿਉਂਕਿ ਇਨਵੇਟਰ ਵੀ ਡੈਡ ਹੈ, ਸਾਰਾ ਕੁਝ ਡੈਡ ਹੈ।
ਉਹ ਵੀ ਪਲਾਨ ਬਣਾ ਰਹੇ ਨੇ ਕਿ ਕਿਤੇ ਲੈ ਕੇ ਚੱਲੋ, ਚੱਲੀਏ ਕਿਤੇ ਘੁੰਮਣ। ਤੇ ਉਹ ਗਰਮੀ ਬੜੀ ਇੱਕ ਤੇ ਇੱਕ ਲਾਈਟ ਤਾਂ ਜ਼ਰੂਰੀ ਆ ਬਸ ਘਰ।
ਲਾਈਟ ਹੋ ਗਈ ਆ।
ਹੁਣ ਜਾ ਰਹੇ ਆਪਾਂ ਘਰ। ਜਿੱਦਾਂ ਮਰਜ਼ੀ ਆ, ਆਪਣਾ ਘਰ ਆਪਣਾ ਹੀ ਹੁੰਦਾ ਕਿ ਨਹੀਂ?
ਨਹੀਂ।
ਨਹੀਂ, ਏਦਾਂ ਤਾਂ ਨਹੀਂ ਹੁੰਦਾ। ਇਹ ਜੀ ਬੇਗੋਵਾਲ ਦਾ ਗੇਟ।
ਆਪਣਾ ਹੀ ਹੈ ਤੇ ਹੁਣ ਕੱਢ ਲਿਆ ਟਾਈਮ ਅਸੀਂ, ਰਾਤ ਸੋਹਣੀ ਨਿਕਲ ਗਈ, ਵਧੀਆ ਨੀਂਦ ਆ ਗਈ, ਕੋਈ ਦਿੱਕਤ ਨਹੀਂ ਆਈ। ਆਈ ਦਿੱਕਤ? ਮੈਂ ਤਾਂ ਆਰਾਮ ਨਾਲ ਸੁੱਤਾ, ਕੋਈ ਟੈਨਸ਼ਨ ਨਹੀਂ।
ਮੇਰਾ ਸਿਰ ਦੁਖਦਾ ਰਿਹਾ ਨਾ, ਮੇਰਾ ਹੁਣ ਵੀ ਦੁਖਦਾ ਪਿਆ, ਵਿੱਚ ਹੀ ਆ ਦਵਾਈ।
ਦਵਾਈ ਲਈ ਲਿਆਂਦੀ ਤੂੰ? ਬਸ ਫੇਰ ਦਵਾਈ ਤੇਰੀ ਚੇਂਜ ਕਰਕੇ ਲਿਆ।
ਮੇਰਾ 3 ਦਿਨ ਹੋ ਗਏ ਸਿਰ ਨਹੀਂ ਹਟਦਾ ਪਿਆ, ਤੇ ਉਹਦਾ ਕਰਕੇ ਮੈਂ ਦਸਤਾਰ ਵੀ ਨਹੀਂ ਸਜਾ ਸਕਦੀ, ਸਿਰ ਬਹੁਤ ਜ਼ਿਆਦਾ ਦੁਖਦਾ।
ਚਲੋ ਬਸ ਕਰ। ਹਾਂਜੀ ਗਾਇਸ, ਤੁਹਾਨੂੰ ਦੱਸਿਆ ਸੀ ਜਿੱਦਾਂ ਕਿ ਲਾਈਟ ਖਰਾਬ ਹੋ ਗਈ ਹੈ, ਹੁਣ ਲਾਈਟ ਬੰਦਾ ਆ ਗਿਆ ਠੀਕ ਕਰਨ ਨੂੰ। ਇੱਕ ਕੋਲੋਂ ਆ ਗਿਆ ਮੈਂ। ਇਹ ਬਾਊ ਜੀ ਕਹਿੰਦੇ ਮੈਂ ਨਾਲ ਹੀ ਜਾਣਾ। ਹਾਂਜੀ, ਲੱਭ ਗਿਆ ਨੁਕਸ, ਇੱਥੇ ਸੀ ਤਾਰ ਟੁੱਟੀ ਆ, ਦੇਖੋ। ਹੋਰ ਹੀ ਠੀਕ।
ਕਿੱਦਾਂ?
ਵਧੀਆ, ਹੋਰ ਸੁਣਾਓ, ਠੀਕ ਠਾਕ?
ਠੀਕ ਹੈ, ਕਿੱਥੇ ਰਹਿੰਦਾ ਹੁਣ?
ਬਸ ਮੈਂ ਤੁਹਾਡੇ ਇੱਧਰ ਮੰਡੀ ਵੱਲ ਦੇਖਣ ਆਇਆ ਸੀ।
ਅੱਛਾ।
ਚੱਕ ਰਹੇ ਆ ਕਣਕ ਪੱਲੇ ਦਾ।
ਕਾਰੋਬਾਰ ਇਹਦਾ?
ਬਸ ਵਧੀਆ ਚੱਲ ਰਿਹਾ ਤੁਹਾਡੇ ਨਾਲ ਹੀ। ਹੋਰ ਠੀਕ ਠਾਕ ਤੁਸੀਂ?
ਵਧੀਆ। ਫੋਨ ਛੋਟਾ ਹੋ ਗਿਆ।
ਹੁਣ ਮੈਂ ਇਹ ਰੱਖਿਆ, ਲੱਗਦਾ ਹੀ ਇਦੋਂ ਕਣਕ ਕੁਣਕ।
ਵੱਡਾ ਕਿੱਥੇ ਗਿਆ ਫੋਨ?
ਵੱਡਾ ਘਰੇ ਹੀ ਰੱਖੀਦਾ। ਹੋਰ ਠੀਕ ਠਾਕ ਤੁਸੀਂ?
ਵਧੀਆ।
Okay, bye bye.
Guys, ਇੰਤਜਾਰ ਦੀਆ ਘੜੀਆ ਹੋ ਗਈਆ ਖਤਮ। ਖੁਸ਼ਖਬਰੀ ਵਾਲੀ ਗੱਲ, ਆ ਗਈ ਲਾਈਟ। ਤੇ ਅਸੀਂ ਹੁਣ ਆਰਾਮ ਨਾਲ ਲਾ ਕੇ ਪੰਖਾ ਬਹਿ ਗਏ ਆਂ ਥੱਲੇ।
ਥੱਲੇ? ਥੱਲੇ ਸੜਕ ਤੇ?
ਪੱਖੇ ਥੱਲੇ।
ਫਲੋਰ ਤੇ।
ਹਾਂਜੀ, ਹੁਣ ਜਾ ਰਹੇ ਹਾਂ ਅਸੀਂ ਗੁਰਦੁਆਰਾ ਸਾਹਿਬ, ਮੱਥਾ ਟੇਕ ਆਈਏ। ਕੱਲ੍ਹ ਵੀ ਨਹੀਂ ਜਾਣ ਹੋਇਆ, ਕੱਲ੍ਹ ਫਿਰ ਲਾਈਟ ਨਾ ਹੋਣ ਕਰਕੇ ਅਸੀਂ ਚਲ ਗਏ ਸੀ ਬੇਗੋਵਾਲ।
ਕਿੰਨੇ ਦਿਨਾਂ ਦਾ ਫਿਰ ਨਹੀਂ ਜਾਣ?
ਨਹੀਂ ਜਾਣ ਹੋਇਆ।
ਕਾਫੀ ਦਿਨ ਹੋ ਗਏ ਹੁਣ ਗਏ।
ਠੀਕ ਨਹੀਂ ਸੀ ਇਹ ਨਾ, ਰਾਜਵੀਰ ਨਹੀਂ ਠੀਕ ਸੀ, ਉਹਦੇ ਕਰਕੇ ਜਾਣ ਨਹੀਂ ਹੋਇਆ। ਨਾ ਰਾਜਵੀਰ ਵੀ ਠੀਕ ਸੀ ਤੇ ਇਹ ਵੀ ਨਹੀਂ, ਹਰਵੀਰ ਵੀ ਠੀਕ ਨਹੀਂ ਸੀ, ਉਹਦੇ ਕਰਕੇ ਜਾਣ ਨਹੀਂ ਹੋਇਆ। ਹੁਣ ਚੱਲੇ ਆਂ, ਲੇਟ ਵੀ ਹੋ ਗਏ ਆਂ।
ਚਲੋ
ਹਾਂ, ਇਹ ਲਾਈ ਨਹੀਂ, ਮਾਈਕ ਯੂਜ਼ ਨਹੀਂ ਕੀਤੀ ਅਜੇ।
ਇੱਥੋਂ ਲਾਈਟ ਖਰਾਬ ਹੋਈ ਸੀ ਨਾ।
ਦੱਸਿਆ ਸੀ ਮੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰਿਆਂ ਨੂੰ। ਇਹ ਦੇਖੋ ਜੀ ਸਭ ਲੰਗਰ ਚੱਲਣ ਡਿਆ ਆ। ਘਰ ਦੇ ਕਹਿੰਦੇ ਸੀ ਲੰਗਰ ਛਕਣਾ। ਆ ਬੈਠੇ ਆ ਆਪਣੀਆਂ ਬੀਬੀਆਂ, ਲੰਗਰ ਛਕ ਰਹੇ ਨੇ। ਮੈਂ ਸ਼ਾਮ ਨੂੰ ਖਾਧਾ ਸੀ ਤਾਂ ਮੇਰਾ ਦਿਲ ਨਹੀਂ ਕੀਤਾ, ਮੈਂ ਕਿਹਾ ਛਕੋ ਲੰਗਰ। ਰਾਜਵੀਰ ਮੇਰੇ ਕੋਲ ਇਹ ਮਰਨ ਦੀਆਂ ਵਾਸੀਆਂ। ਕੀ ਗੱਲ ਹੈ ਕਿ ਸਾਡੇ ਲਾਗੇ ਝੰਗੀ ਮਸ਼ਹੂਰ ਹੈ ਕਿ ਜਿਹਦੇ ਲਾਗੇ ਝੰਗੀ ਉਹਨੂੰ ਕਾਹਦੀ ਤੰਗੀ। ਗੁਰੂ ਮਹਾਰਾਜ ਦਾ ਲੰਗਰ ਇੱਥੇ ਡੇਰੇ ਗੁਰਦੁਆਰੇ 24 ਘੰਟੇ ਚੱਲਦਾ ਰਹਿੰਦਾ ਹੈ। ਉਹ ਸੰਗਤਾਂ ਵੱਧ ਚੜ੍ਹ ਕੇ ਆਉਂਦੀਆਂ ਨੇ, ਬਹੁਤ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਕਿੱਥੇ ਹੈ ਸੁਖਵੀਰ? ਕਿੱਥੇ ਸੁਖਵੀਰ? ਕਿੱਥੇ ਹੈ ਰਾਜਵੀਰ? ਕਿੱਥੇ ਰਾਜਵੀਰ? ਰਾਜਵੀਰ, ਇੱਧਰ, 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 ਕਿੱਧਰ? ਰਾਜਵੀਰ, ਇੱਧਰ, ਕਿੱਧਰ? ਤੁਸੀਂ ਕਿੱਧਰ ਦੇਖਦੇ ਹੋ?
ਆਈਓ ਹੁੰਦੀ ਰਾਜਵੀਰ ਦੀ ਅੱਜ।
ਮਾਈ ਏਅਰ। ਕੀ ਆ? You make my hair dirty by, ਬੋਲ, ਬਾਏ ਗਿਵਿੰਗ ਆਊਟ। ਦੁਬਾਰਾ ਬੋਲ ਰਹੀ ਹਾਂ। You ਜਦੋਂ ਜੂ ਕਹਿੰਦੀ ਉਦੋਂ ਹੱਸਦਾ।
ਓਕੇ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਦੇ ਆ ਅਗਲੇ ਵਲੋਗ ਤੇ। ਇੱਥੇ ਅਸੀਂ ਆਪਣਾ ਅੱਜ ਦਾ ਵਲੋਗ ਕਰਦੇ ਆ ਸਮਾਪਤ। ਸਵੇਰੇ ਲੈ ਕੇ ਆਉਂਦੇ ਹਾਂ ਅਸੀਂ ਨਵੀਂ ਮਾਰਨਿੰਗ ਦੇ ਨਾਲ ਨਵੇਂ ਵਲੋਗ ਨੂੰ।
ਮਿਲਦੇ ਆ ਕੱਲ੍ਹ।
ਓਕੇ ਜੀ, ਬਾਏ ਜੀ, ਟਾਟਾ, ਗੁੱਡ ਨਾਈਟ।